ਦੇਖੋ ਮੁੰਡੇ, ਇੰਨੀ ਭੁੱਖ ਲੱਗੀ ਇਹਨਾਂ ਨੂੰ ਅੱਜ ਘਰੇ ਜਾਣ ਵਾਲੇ ਦਿਨ, ਇੰਨੀ ਭੁੱਖ ਲੱਗੀ ਹੈ, ਰਾਤ ਦੇ ਬਚੇ ਹੋਏ ਜਿਹੜੇ ਕੇਕ ਨੇ ਉਹ ਖਤਮ ਕਰੇ ਜਾਂਦੇ।
ਬਚੇ ਹੋਏ ਨਾ ਕਹੋ, ਬਚੇ ਹੋਏ ਨਾ ਕਹੋ, ਇਹ ਤਾਂ ਫਰੈਸ਼ ਹੀ ਸੀ, ਜਮਾ
ਹਾਂ,
ਹਾਂਜੀ ਦੁੱਲਾ ਜੀ, ਉੱਤੇ ਆ ਜਾਓ, ਚਾਹ ਆ ਗਈ।
ਤਾਜੀ ਪਿਆ ਸੀ, ਇਹ ਤਾਂ ਕੱਟੇ ਨਹੀਂ ਕਿਸੇ ਨੇ।
ਨਹੀਂ ਬਚੇ ਹੀ ਸੀ ਰਾਤ।
ਇਹ ਤਾਂ ਲਾਈ ਨਹੀਂ, ਹੱਥ ਨਹੀਂ ਲਾਇਆ ਕਿਸੇ ਨੇ।
ਅੱਛਾ ਜੀ, ਗੁੱਡ ਮਾਰਨਿੰਗ ਜੀ।
ਹਾਂ,
ਆਪਾਂ ਹੋ ਗਏ ਰੈਡੀ ਤੇ ਬਾਕੀ ਜਾਣੇ ਰੈਡੀ ਹੋ ਰਹੇ ਨੇ। ਤੇ ਅੱਜ ਦਾ ਦਿਨ ਜਿਹੜਾ ਇੱਕ ਜੰਗ ਦੀ ਤਰ੍ਹਾਂ ਹੈ, ਕਿਉਂਕਿ
ਆ ਵੀ ਰੈਡੀ ਹੈ।
ਜੀ ਨਹੀਂ ਕਰ ਕਿਹਦੇ
ਹੁਣ ਮਾਈਨਸ ਵਾਲਿਆਂ ਚੋਂ
ਡਾਕਟਰ ਸਾਹਿਬ ਨੇ ਜਾਣਗੇ।
ਪਲੱਸ ਵਾਲੇ ਦੇ ਪਲੱਸ ਵਾਲੇ ਜਾ ਰਹੇ ਨੇ।
ਪਲੱਸ ਵਾਲੇ ਟੈਂਪਰੇਚਰਾਂ 'ਚ ਜਾਣਾ ਹੈ। ਪਿਛਲੀ ਵਾਰ ਕੀ ਹੋਇਆ ਸੀ, ਤੁਹਾਨੂੰ ਪਿਛਲੀ ਵਾਰ ਦੀ ਸਟੋਰੀ ਦੱਸਦੇ ਹਾਂ। ਇੱਕ ਮੁੰਡੇ ਤੇ ਜਦੋਂ ਅਸੀਂ ਪੰਜਾਬ 'ਚ ਐਂਟਰ ਕਰੇ, ਨਕਸੀਰ ਛੁੱਟ ਗਈ ਤੇ ਇੱਕ ਬੰਦੇ ਨੂੰ ਪੈ ਗਿਆ ਬਾਥਰੂਮ ਦਾ ਬਹਾਨਾ। ਹੁਣ ਦੇਖੋ ਅੱਜ ਵੀ ਕਿਹਨੂੰ ਕੀ ਹੁੰਦਾ।
ਕੀ ਕੀ ਹੁੰਦਾ।
ਕਰ ਗੱਡੀ ਵਾਲੇ ਬੰਦੇ ਤਾਂ ਸੇਫ ਨੇ, ਠੀਕ ਹੈ, ਪਰ ਬਾਈਕ ਵਾਲੇ ਬੰਦੇ ਦਾ ਦੇਖਦੇ ਆ ਵੀ ਕੀ ਬਣਦਾ।
ਹੈਲੋ, ਹਾਂ, ਵੀਡੀਓ ਤੇਰੀ ਵੀਡੀਓ ਕਾਹ ਚ ਨੇ?
ਵੀਡੀਓ 44 ਵੀਡੀਓ ਪਾ ਲੀਆਂ ਤੇ ਹੁਣ ਡੇਟਾ ਟ੍ਰਾਂਸਫਰ ਦਾ ਚੱਲ ਰਿਹਾ ਸਿਸਟਮ, ਸਾਰੇ ਦੇ ਫੋਨਾਂ 'ਚੋਂ ਡੇਟਾ ਟ੍ਰਾਂਸਫਰ ਕਰ ਰਹੇ ਆ ਫੋਟੋ। ਪਰ ਬੰਦੇ ਗਰਮੀ ਇੰਨੀ ਮੰਨ ਰਹੇ ਨੇ, ਸੰਦੀਪ ਜੀ ਨੇ ਦੋ ਵਾਰੀ ਕੱਪੜੇ ਪਾ ਕੇ ਲਾਹ ਲਏ। ਉਹ ਕੱਪੜੇ ਪਾ ਦਿੰਦੇ ਜਦੋਂ ਅਸੀਂ ਨਹੀਂ ਤੁਰਦੇ, ਉਹ ਫੇਰ ਟੀ-ਸ਼ਰਟ ਲਾ ਕੇ ਖੜ ਜਾਂਦੇ ਨੇ, ਕਹਿੰਦੇ ਗਰਮੀ ਬਹੁਤ ਹੋ ਰਹੀ ਹੈ।
ਹੁਣ ਉਹ ਬ੍ਰਾਂਚ ਹੋ ਰਿਹਾ।
ਹੁਣ ਬਣੂ ਕੀ, ਗੱਲ ਤਾਂ ਐ ਹੈ ਵੀ ਅੱਗੇ ਓ ਹੋ ਹੋ ਸਿਰ ਮਾਰ ਦਿੰਦੇ ਨੇ ਬੰਦੇ ਐ ਮੱਝ ਵਾਂਗੂ। ਫਾਈਨਲੀ ਜੀ ਟਾਈਮ ਹੋ ਗਿਆ 8:15 ਦਾ ਤੇ ਆਪਾਂ ਨਿਕਲ ਚੁੱਕੇ ਹਾਂ ਹੋਟਲ ਤੋਂ ਤੇ ਘਰ ਵੱਲ ਨੂੰ ਅੱਜ ਪਾਤੇ ਚਾਲੇ। ਸਮਾਨ ਸਾਰਾ ਉਥਲ ਪੁਥਲ ਹੋ ਗਿਆ। ਮੈਂ ਬਾਈਕ ਦੀ ਕਾਪੀ ਤੇ ਕਾਗਜ਼ ਕੂਗਜ਼ ਵਾਲਾ ਬੈਗ ਭਾਲਣਾ ਸੀ, ਉਹ ਭਾਲਣ ਦੇ ਚੱਕਰ 'ਚ ਮੈਂ ਸਾਰਾ ਸਮਾਨ ਕੱਢ ਲਿਆ। ਉਸ ਤੋਂ ਬਾਅਦ ਵਿੱਚ ਐਂ ਸਿੱਟਤਾ ਸਮਾਨ ਤੇ ਜਿਹੜਾ ਬੈਗ ਦੇ ਉੱਪਰਲਾ ਕਵਰ ਸੀ ਮੈਨੂੰ ਲੱਗਦਾ ਮੈਂ ਵਿੱਚ ਹੀ ਸਿੱਟਤਾ। ਰੂਮ ਵਗੈਰਾ ਦਾ ਕਿਤੇ ਮਿਲਿਆ ਨਹੀਂ, ਹੈਗਾ ਤਾਂ ਹੈਗਾ ਸੀ ਮੇਰੇ ਕੋਲ, ਪਰ ਹੁਣ ਦੇਖਦੇ ਹਾਂ ਵੀ ਬੈਗ 'ਚੋਂ ਨਿਕਲਦਾ ਕਿ ਹੋ ਗਿਆ ਕੰਮ। ਅੰਗਰੇਜ਼ ਡਾਕਟਰ ਆ ਗਿਆ। ਡਾਕਟਰ ਸਾਹਿਬ, ਜਿਹੜੇ ਦੋ ਚਾਰ ਵਾਲ ਹੈਗੇ ਪਿੰਡ ਦੇ ਮੱਚ ਜਾਣਗੇ, ਉਹ ਪਿੰਡਾ ਮੱਚ ਜੂਗਾ।
ਕੀ ਕਹਿ ਰਹੇ ਹੋ? ਉਹ ਅੱਗੇ ਜਾ ਕੇ ਪਾ ਲਾਂਗੇ, ਹਜੇ ਥੋੜਾ ਸਨ ਬਾਥ ਲੈ ਲਈਏ।
ਆਏ ਹਾਏ, ਸਨ ਬਾਥ ਹੈ ਇਹ। ਲੈ ਆਪਾਂ ਆਹ ਢਾਬੇ ਤੇ ਰੁਕ ਗਏ ਬ੍ਰੇਕਫਾਸਟ ਕਰਨ ਵਾਸਤੇ।
ਛਬੀਲਾਂ ਨੇ ਬਹੁਤ ਨਜ਼ਾਰਾ ਦਿੱਤਾ ਅੱਜ ਤਾਂ। ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ। ਚੱਲ ਪਿਆ।
ਬਹੁਤ ਵਧੀਆ ਲੱਗ ਰਿਹਾ ਵਾਪਸ ਆ ਕੇ।
ਕਿਵੇਂ?
ਐ ਪਤਾ ਕੀ ਹੈ, ਐਵੇਂ ਡਰਾ ਰੱਖਿਆ ਸੀ ਲੋਕਾਂ ਨੇ, ਗਰਮੀ ਹੈ ਗਰਮੀ ਹੈ, ਇੱਥੋਂ ਤਾਂ ਗਏ ਆ, ਕੋਈ ਪ੍ਰੋਬਲਮ ਨਹੀਂ।
ਸਹੀ, ਐਡੀ ਗੱਲ ਨਹੀਂ।
ਨਾ ਨਾ ਲੈ।
Sandeep ji, how are you feeling?
Very very hot feeling. ਭਾਵੁਕ ਹੋਣ ਦਾ ਟਾਈਮ ਹੀ ਨਹੀਂ ਦਿੱਤਾ ਜਾ ਰਿਹਾ, ਗਰਮੀ ਇੰਨੀ ਹੈ, ਗਰਮੀ ਨੇ ਭਾਵਨਾਵਾਂ ਦਾ।
ਹਾਂ, ਸਹੀ ਹੈ। ਤੇ ਕਿਉਂਕਿ ਕਾਫੀ ਦਿਨ ਹੋ ਗਏ ਸੰਦੀਪ ਜੀ ਨਾਲ, 12 ਦਿਨ ਹੋ ਗਏ, ਤੇ ਇੱਥੋਂ ਰੋਪੜ ਤੋਂ ਸੰਦੀਪ ਜੀ ਆਪਣੇ ਰਸਤੇ ਚਲੇ ਜਾਣਗੇ ਤੇ ਅਸੀਂ ਆਪਣੇ ਰਸਤੇ ਚਲੇ ਜਾਵਾਂਗੇ। ਫਾਈਨਲੀ ਹੁਣ ਸਾਡਾ ਵਿਛੜਨ ਦਾ ਟਾਈਮ ਆ ਗਿਆ। ਬਹੁਤ ਵਧੀਆ ਦਿਨ ਟਾਈਮ ਲੰਘਿਆ ਸੰਦੀਪ ਜੀ ਨਾਲ, ਤੇ ਕਿਉਂਕਿ 12 ਦਿਨਾਂ ਤੋਂ ਸਾਡੇ ਨਾਲ ਨੇ ਤੇ ਪਿਛਲੇ ਟੂਰ ਤੇ ਵੀ ਸਾਡੇ ਨਾਲ ਸੀ। ਠੀਕ ਹੈ ਸੰਦੀਪ ਜੀ,
ਓਕੇ ਜੀ, ਚਲੋ।
ਕਿਉਂਕਿ ਇੱਥੋਂ ਇਹ ਅੰਬਾਲਾ ਜਾਣਗੇ ਤੇ ਅਸੀਂ ਇੱਧਰ ਰਾਜਪੁਰਾ। ਇਹ ਅੰਬਾਲਾ ਜਾਣਗੇ, ਆਪਾਂ ਜਾਵਾਂਗੇ ਸਰਹੰਦ। ਲੋ ਸੰਦੀਪ ਆਪਣੇ ਰਸਤੇ, ਅਸੀਂ ਆਪਣੇ ਰਸਤੇ। ਟਾਈਮ ਹੋ ਗਿਆ ਲਗਭਗ 3:45 ਵਜੇ ਦਾ। ਅਸੀਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਰੁਕ ਗਏ ਸਰਹੰਦ, ਤੇ ਹੁਣ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ ਤੇ ਫਿਰ ਘਰ ਵੱਲ ਚਾਲੇ ਪਾਵਾਂਗੇ।
ਯਾਤਰਾ ਸਫਲ ਰਹੀ।
ਯਾਤਰਾ ਸਫਲ ਰਹੀ, ਸ਼ੁਕਰਾਨਾ ਕਰਾਂਗੇ ਪਰਮਾਤਮਾ ਦਾ। ਫਾਈਨਲੀ ਜੀ ਟਾਈਮ ਹੋ ਗਿਆ 9 ਵਜੇ ਦਾ ਤੇ ਅਸੀਂ mansa ਪਹੁੰਚ ਚੁੱਕੇ ਹਾਂ। ਆ ਦੇਖੋ ਨਰੂਲਾ ਜੀ ਨਾਲ। ਨਰੂਲਾ ਜੀ, ਕਿਵੇਂ ਰਿਹਾ ਸਫ਼ਰ ਆਪਣਾ?
ਬਹੁਤ ਵਧੀਆ।
ਤੇ ਟਾਈਮ ਥੋੜ੍ਹਾ ਜਿਹਾ ਸਾਨੂੰ ਜ਼ਿਆਦਾ ਲੱਗ ਗਿਆ ਉੱਥੇ, ਤੇ ਸਾਰੇ ਬੰਦੇ ਸਹੀ ਸਲਾਮਤ ਆਪਣੇ ਘਰੋਂ ਘਰੀ ਹੋ ਗਏ, ਕਿਉਂਕਿ ਅੱਜ ਸਾਡਾ 12ਵਾਂ ਦਿਨ ਸੀਗਾ।
ਕਿਉਂਕਿ ਅੱਜ ਸਾਡਾ 12ਵਾਂ ਦਿਨ ਸੀਗਾ ਤੇ ਜਿਹੜਾ ਆਪਣਾ ਟ੍ਰਿਪ ਸੀਗਾ ਇਹ ਪੂਰਾ ਸਕਸੈਸਫੁਲ ਰਿਹਾ। ਸਾਰੇ ਬੰਦੇ ਪੂਰੇ ਖੁਸ਼ ਸੀ ਅੱਜ ਵੀ ਆਪਣਾ ਟੂਰ ਹੈ ਜਿਹੜਾ ਕੰਪਲੀਟ ਹੋ ਗਿਆ, ਕਿਉਂਕਿ ਐਡਾ ਲੰਮਾ ਟੂਰ ਹੁੰਦਾ, 100 ਤਰ੍ਹਾਂ ਦਾ ਡਰ ਰਹਿੰਦਾ ਮਨ 'ਚ, ਕੋਈ ਸੱਟ ਫੇਟ ਵੱਜਣ ਦਾ ਲਾ ਲਓ ਜਾਂ ਬਿਮਾਰ ਹੋਣ ਦਾ ਲਾ ਲਓ, ਪਰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਈ, ਬਿਲਕੁਲ ਸਭ ਕੁਝ ਠੀਕ ਰਿਹਾ। ਤੇ ਜੇ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗੀਆਂ ਤਾਂ ਪਲੀਜ਼ ਇਹਨੂੰ ਲਾਈਕ ਤੇ ਸ਼ੇਅਰ ਕਰ ਦਿਓ, ਤਾਂ ਜੋ ਮੋਟੀਵੇਸ਼ਨ ਮਿਲ ਸਕੇ ਅੱਗੇ ਤੋਂ ਇਹੋ ਜਿਹੀਆਂ ਵੀਡੀਓ ਬਣਾਉਣ ਦੀ। ਤੇ ਜਿਹੜਾ ਇਹ ਵਲੌਗ ਸੀਰੀਜ਼ ਹੈ ਇਹਨੂੰ ਇੱਥੇ ਹੀ ਖਤਮ ਕਰਦੇ ਆਪਾਂ। ਧੰਨਵਾਦ ਜੀ।